ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਹਿਲੇ ਭਾਗ ਦੀ ਵੀਡੀਓ ਪਾ ਚੁੱਕੇ ਹਾਂ, ਹੁਣ ਦੂਜੇ ਭਾਗ ਦੀ ਵੀਡੀਓ ਹੈ ਬਣਾਉਣੀ ਸਟਾਰਟ ਕੀਤੀ ਹੈ। ਉਹਦੇ ਵਿੱਚ ਅਸੀਂ ਇਹ ਪਾਏ ਸੀਗੇ ਪੰਜ ਸੰਘੇ। ਦੇਖੋ, ਇੱਕ ਇਹ ਲੀਲੇ ਦਾ, ਦੋ ਲਾਲ ਦੇ, ਦੋ ਲੀਲੇ ਦੇ, ਫਿਰ ਪੰਜ ਹੋ ਗਏ। 1, 2, 3, 4, 5। ਹੁਣ ਇਹ ਛੇਵਾਂ ਸੰਘਾ ਚੱਲਦਾ। ਇਹ ਰੈੱਡ ਕਲਰ ਲਾਇਆ ਆਪਾਂ। ਦੇਖੋ, ਜਿਹੜਾ ਰੈੱਡ ਲਾਇਆ ਤੇ ਰੈੱਡ ਨਾਲ ਦੇਖੋ ਇਹ ਸੰਘਾ ਭੰਨਿਆ ਜਾਊਗਾ। ਦੇਖੋ, ਇਹ ਦੱਬਿਆ ਜਾਊਗਾ ਸੰਘਾ। ਇੱਧਰ ਲੀਲਾ ਰਹਿ ਗਿਆ, ਇਹਨੂੰ ਚੱਕ ਕੇ ਇੱਥੋਂ ਧਾਗਾ ਥੱਲਿਓਂ ਚੱਕ ਕੇ। ਹੁਣ ਜਿਹੜੇ ਇਹ ਚਾਰ, ਇਹ ਇਕੱਲੇ ਜੀ ਜੀ ਵਾਲੇ 'ਚ ਚਾਰ ਰੱਸੀਆਂ ਆਉਣਗੀਆਂ, ਦੂਜਿਆਂ 'ਚ ਦੋ ਦੋ ਹੀ ਆਉਣਗੀਆਂ। ਇਹ ਜੀ ਕਰਕੇ ਇੱਥੇ ਚਾਰ ਪਾਈਆਂ ਹੋਈਆਂ, ਇੱਥੇ ਚਾਰ ਰੱਸੀਆਂ ਆਉਣਗੀਆਂ। ਜਦੋਂ ਆਪਾਂ ਗਾਂਹ ਡਿਜ਼ਾਈਨ ਬਣਦਾ ਜਾਊਗਾ, ਇਹ ਡੱਬੀਆਂ ਬਣਨਗੀਆਂ ਆਹ ਵਾਲੀਆਂ, ਉਹਨਾਂ 'ਚ ਇਹ ਦੋ ਦੋ ਰੱਸੀਆਂ ਆਉਣਗੀਆਂ। ਠੀਕ ਹੈ, ਹੁਣ ਇੱਧਰੋਂ ਵੀ ਐਂ ਦੱਬਿਆ ਜਾਊਗਾ। ਦੇਖੋ, ਤੁਹਾਨੂੰ ਪਿਛਾਂਹ ਕਰਕੇ ਦਿਖਾਉਂ। ਇੱਧਰੋਂ ਵੀ ਸੰਘਾ ਦੱਬਿਆ ਗਿਆ ਆਹ ਵਾਲਾ, ਇੱਧਰੋਂ ਵੀ ਦੱਬਿਆ ਗਿਆ ਤੇ ਜੀ ਜੀ ਦੀਆਂ ਚਾਰ ਰੱਸੀਆਂ ਚੱਕੀਆਂ ਜਾਣਗੀਆਂ। ਜਦੋਂ ਆਪਾਂ ਇਹ ਡਿਜ਼ਾਈਨ ਜਿਹੜਾ ਹੁਣ ਆਹ ਬਣਾਉਣੇ ਆ, ਇਹ ਜਦੋਂ ਇੱਥੇ ਡਿਜ਼ਾਈਨ ਬਣੂਗਾ, ਉੱਥੇ ਇਹਦੀਆਂ ਵਿਚਾਲੇ ਦੋ ਹੀ ਚੱਕੀਆਂ ਜਾਣਗੀਆਂ। ਠੀਕ ਹੈ, ਇੱਥੇ 14 ਰੱਸੀਆਂ, ਇੱਥੇ 16 ਹੈ। ਇਹ ਜੀ ਵਿਚਾਲੇ ਆ, ਇਹ ਤਾਂ ਚਾਰ ਰੱਸੀਆਂ ਪਾਈਆਂ, ਇਹ ਦੱਬਿਆ ਗਿਆ। ਹੁਣ ਆਪਾਂ ਉਹੀ ਪਾਵੇ ਥੱਲੇ ਦੀ ਰੱਸੀ ਲੰਘੂਗੀ ਇੱਧਰ। ਇਸ ਪਾਵੇ ਥੱਲੇ ਦੀ ਪਾਵੇ ਥੱਲੇ ਦੀ ਟੱਪ ਗਈ, ਉੱਧਰ ਜਾਊਗੀ ਉੱਥੇ ਜਿੱਥੇ ਉਹ ਬਣਿਆ ਆਪਣਾ ਮੰਜਾ। ਆਹ ਦੇਖੋ, ਦੇਖੋ, ਇਹ ਰੱਸੀ ਆ ਗਈ ਟੱਪ ਕੇ। ਇੱਧਰ ਵੀ ਉਵੇਂ ਹੀ ਇਹ ਰੈੱਡ ਕਲਰ ਦਾ ਦੱਬਿਆ ਜਾਊਗਾ। ਦੇਖੋ, ਇਸ ਤਰ੍ਹਾਂ ਨੇੜੇ ਤੋਂ ਵਿਖਾਉਂਦੇ ਹਾਂ ਤੁਹਾਨੂੰ। ਰੈੱਡ ਕਲਰ ਦਾ ਦੱਬਿਆ ਗਿਆ, ਇਹ ਲੀਲੇ ਛੇ ਰੱਸੀਆਂ ਦੱਬੀਆਂ ਗਈਆਂ ਇੱਧਰ, ਛੇ ਇੱਧਰ, ਆ ਚਾਰ ਚੱਕੀਆਂ ਜੀ ਵਾਲੀਆਂ ਚੱਕੀਆਂ, ਇੱਧਰ ਫਿਰ ਰੈੱਡ ਦੱਬਿਆ ਗਿਆ। ਹੁਣ ਰੱਸੀ ਉੱਧਰਲੇ ਪਾਸੇ ਜਾਊ।
ਦੇਖੋ ਇੱਧਰ ਰੱਸੀ ਆ ਗਈ ਆਪਣੀ, ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਦੇ ਹਾਂ। ਆਹ ਰੱਸੀ ਆ ਗਈ ਆਪਣੀ, ਆਹ ਫਿਰ ਥੱਲੇ ਇਹ ਦੋ ਦੋ ਰੱਸੀਆਂ ਪੈਣਗੀਆਂ, ਇੱਕ ਤਾਂ ਹੀ ਪਏਗੀ, ਇੱਕ ਆਹ ਪਊਗੀ ਉਸੇ ਸਾਵੇਂ ਵਿੱਚ ਦੀ। ਦੇਖੋ ਤਰ੍ਹਾਂ ਇਹ ਇਹਦੇ ਨਾਲ ਇਹ 6 ਰੱਸੀਆਂ ਵੀ ਦੱਬੀਆਂ ਗਈਆਂ, 4 ਚੱਕੀਆਂ ਗਈਆਂ। ਜਦੋਂ ਇੱਥੇ ਡੱਬੀ ਬਣਾਵਾਂਗੇ ਉੱਥੋਂ 6 ਦੱਬੀਆਂ ਜਾਣਗੀਆਂ, 2 ਚੱਕੀਆਂ ਜਾਣਗੀਆਂ, ਇੱਥੇ 14 ਰੱਸੀਆਂ ਇਹ ਜੀ ਵਾਲੀਆਂ ਕਰਕੇ ਚੱਕੀਆਂ ਗਈਆਂ। ਦੇਖੋ ਇਹ ਲੀਲੀਆਂ ਵੀ ਦੱਬੀਆਂ ਗਈਆਂ, ਲਾਲ ਵੀ ਦੱਬੀਆਂ ਗਈਆਂ। ਇਹ ਦੋ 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 ਰੱਸੀਆਂ ਦਾ ਡਿਜ਼ਾਈਨ ਬਣਦਾ। ਇਹ ਦੋ ਪੈ ਗਈਆਂ ਹੁਣ, ਇੱਕ ਪਹਿਲਾਂ ਆਪਾਂ ਬੁਣ ਕੇ ਗਏ ਆ, ਇੱਕ ਇੱਧਰ ਇੱਕ ਦੂਜੇ ਪਾਸੇ। ਹੁਣ ਇਹ ਇੱਕ ਇੱਧਰ ਅਤੇ ਆਹ ਦੂਜੇ ਪਾਸੇ ਆ ਜੂਗੀ ਉੱਧਰਲੇ, ਜਦੋਂ ਆਪਾਂ ਪਾਵੇ ਥੱਲੇ ਦੀ ਨਿਗਾਹ ਤੇ। ਹੁਣ ਤੁਹਾਨੂੰ ਉੱਧਰ ਪਾਵੇ ਥੱਲੇ ਦੀ ਨਿਗਾਹ ਕੇ, ਪਾਵੇ ਥੱਲੇ ਦੀ ਰੱਸੀ ਆਪਾਂ ਨਿਗਾਹ ਲੈਂਦੀ। ਦੇਖੋ ਹੁਣ ਆਪਣੀ ਇੱਧਰ ਆ ਗਈ ਰੱਸੀ, ਇਹ ਦੋ ਬਣ ਗਏ ਆ। ਦੇਖੋ ਇੱਕ ਪਹਿਲਾਂ ਸੀ, ਇੱਕ ਦੇਖੋ ਦੋ ਦੋ। ਦੇਖੋ ਇਹ ਦੋ ਰੱਸੀਆਂ ਪੈ ਗਈਆਂ, ਦੋ ਰੱਸੀਆਂ ਪੈ ਗਈਆਂ। ਹੁਣ ਆਪਣੀ ਤੀਜੀ ਰੱਸੀ ਆਊਗੀ। ਦੇਖੋ ਇਸੇ ਤਰ੍ਹਾਂ ਇੱਥੋਂ ਸਾਹਮਣੇ ਹੀ ਨਿਕਲਣਗੀਆਂ ਜਿੰਨੀਆਂ ਪੈਣਗੀਆਂ, ਇੱਥੋਂ ਦੀ 14 ਇੱਕ ਵਿੱਚ ਦੀ ਨਿਕਲਣਗੀਆਂ। ਹੁਣ ਆਪਾਂ ਦੋ ਇੱਧਰੋਂ ਲੈ ਲੈਣੀਆਂ। ਦੇਖੋ ਇਹ ਦੋ ਰੱਸੀਆਂ, ਇੱਕ ਦੋ ਅਤੇ ਨਾਲ ਹੀ ਆ, ਅਤੇ ਦੋ ਆਪਾਂ ਇੱਧਰੋਂ ਲੈਣੀਆਂ। ਦੇਖੋ ਦੋ ਇੱਧਰੋਂ, ਦੋ ਇੱਧਰੋਂ, ਬਾਕੀ ਉਵੇਂ ਪੈਣਾ ਇਸ ਤਰ੍ਹਾਂ। ਇਹ ਤੁਹਾਨੂੰ ਹੁਣ ਅਸੀਂ ਇੱਕ ਰੱਸੀ ਦੱਸਿਆ ਕਰਾਂਗੇ, ਦੂਜੀ ਰੱਸੀ ਸਾਮੀ ਪਊ। ਜਿਵੇਂ ਆਹ ਰੱਸੀ ਪਈ ਹੈ, ਹੁਣ ਦੂਜੀ ਜਿਹੜੀ ਪਾਵਾਂਗੇ, ਜਿਵੇਂ ਆਹ ਦੋ ਪਈਆਂ, ਦੂਜੀ ਇਸੇ ਤਰ੍ਹਾਂ ਹੀ ਪਊਗੀ। ਦੇਖੋ ਜੀ ਹੁਣ ਇੱਧਰ ਆ ਗਈ ਆਪਣੀ ਉਹੀ ਰੱਸੀ। ਇੱਧਰ ਥੋੜ੍ਹਾ ਜਿਹਾ ਹਨੇਰਾ ਪੈਂਦਾ। ਆਹ ਦੋ ਰੱਸੀਆਂ, ਇੱਕ ਦੋ, ਆਹ ਆਪਣੀ ਤੀਜੀ।
ਦੇਖੋ, ਇਹਦੇ ਨਾਲ ਵੀ ਇੱਧਰੋਂ ਦੋ ਚੱਕੀਆਂ, ਇੱਕ, ਦੋ ਰੱਸੀਆਂ ਚੱਕੀਆਂ, ਦੋ ਹੀ ਇੱਧਰੋਂ ਚੱਕੀਆਂ। ਹੁਣ ਆਪਣੀ ਇਹ ਰੱਸੀ ਫਿਰ ਪਊਗੀ। ਦੇਖੋ, ਇੱਧਰ ਸਾਵੇਂ ਥਾਂ ਇੱਕ ਵਾਰ ਤੁਹਾਨੂੰ ਦੱਸ ਦਿੰਦਾ। ਦੇਖੋ, ਇਹ 6, ਦੋ ਜੀ ਵਾਲੀਆਂ, ਦੋ ਉਸੇ ਤਰ੍ਹਾਂ ਇਹ ਆਪਣੀਆਂ ਚਾਰ ਹੋ ਗਈਆਂ। ਹੁਣ ਆਪਾਂ ਉੱਧਰੋਂ ਪਾ ਲੈਂਦੇ ਹਾਂ ਰੱਸੀ, ਫਿਰ ਤੁਹਾਨੂੰ ਦਿਖਾਉਂਦੇ। ਦੇਖੋ ਜੀ, ਹੁਣ ਆਪਣੀਆਂ ਦੋ ਦੋ ਰੱਸੀਆਂ ਪੈ ਗਈਆਂ, ਚਾਰ ਰੱਸੀਆਂ ਹੋ ਗਈਆਂ, ਦੋ ਇਹ, ਦੋ ਇਹ, ਅਤੇ ਹੁਣ ਆਪਣੀ ਇਹ ਪੰਜਵੀਂ ਰੱਸੀ ਪੈਂਦੀ ਹੈ। ਪੰਜਵੀਂ ਰੱਸੀ ਦੇ ਵਿੱਚ ਦੋ ਹੋਰ ਲੈਣੀਆਂ। ਦੇਖੋ, ਦੋ ਆ ਪਹਿਲਾਂ ਲਈਆਂ ਸੀ, ਦੋ ਆ ਇੱਧਰ, ਦੋ ਰਹਿ ਗਈਆਂ ਛੀਆਂ 'ਚੋਂ। ਦੇਖੋ, ਹੁਣ ਇਹ ਲਾਲ ਅਤੇ ਦੋ ਇਹ ਦੱਬੀਆਂ। ਦੇਖੋ, ਦੋ ਇੱਧਰੋਂ ਲੈਣੀਆਂ। ਦੇਖੋ, ਹੁਣ ਇਹ ਪੰਜਵੀਂ ਰੱਸੀ ਦੇ ਵਿੱਚ ਲਾਲ ਦੱਬੀਆਂ, ਦੋ ਲੀਲੀਆਂ ਦੱਬੀਆਂ। ਹੁਣ 2, 4 ਅਤੇ ਆਹ ਜੀ ਵਾਲੀਆਂ ਅਤੇ 2, 4। ਇਹ ਜਿਵੇਂ ਦੂਜੀ ਡੱਬੀ ਦੇ ਵਿੱਚ ਦੋ ਹੋਣਗੀਆਂ, ਇਹ 10 ਰੱਸੀਆਂ ਬਣਨਗੀਆਂ, ਇਹ ਜੀ ਕਰਕੇ 12 ਬਣਨਗੀਆਂ। ਦੇਖੋ, ਹੁਣ ਦੋ ਲੀਲੀਆਂ ਅਤੇ ਲਾਲ ਦੱਬੀਆਂ ਜਾਣਗੀਆਂ। ਇੱਕ ਰੱਸੀ ਇੱਧਰ ਇਹ ਆਈ ਜਾਊਗੀ, ਆਈ ਉੱਧਰ ਜਾਊਗੀ ਦੂਜੇ ਪਾਸੇ। ਤੁਹਾਨੂੰ ਦਿਖਾਉਣੇ ਉੱਧਰ। ਜਦੋਂ ਉੱਧਰੋਂ ਰੱਸੀ ਪਾ ਕੇ ਆਉਂਦੇ ਆਪਾਂ, ਪਾਵੇ ਵਿੱਚ ਦੀ ਜ਼ਰੂਰ ਲੰਘਾਉਣੀ ਹੈ। ਹੁਣ ਆਪਣੀ ਇੱਧਰ ਆ ਗਈ। ਦੇਖੋ, ਇੱਕ ਰੱਸੀ ਆਪਣੀ ਉੱਧਰ ਪੈ ਜਾਂਦੀ, ਇੱਕ ਇੱਧਰ, ਜੋ ਪਾਵੇ ਵਿੱਚ ਦੀ ਲੰਘ ਕੇ ਆ ਜਾਂਦੀ, ਇੱਧਰ ਆ ਜਾਂਦੀ। ਦੇਖੋ, ਲਾਲ ਦੱਬੀਆਂ, ਇੱਕ, ਦੋ ਲੀਲੀਆਂ, ਚਾਰ ਲੀਲੀਆਂ ਆਹ ਹੋ ਗਈਆਂ, ਇਹ ਜੀ ਵਾਲੀਆਂ ਹੋ ਗਈਆਂ, ਚਾਰ ਇੱਧਰ ਹੋ ਗਈਆਂ। ਦੇਖੋ, ਦੋ ਰਹਿ ਗਈਆਂ ਇੱਧਰ, ਥੋੜ੍ਹਾ ਜਿਹਾ ਅੱਗੇ ਕਰਕੇ ਵਿਖਾਉਂਦੀ। ਦੋ ਰਹਿ ਗਈਆਂ ਅਤੇ ਲਾਲ ਦੱਬੀਆਂ ਜਾਣਗੀਆਂ। ਦੇਖੋ, ਇਹ ਆਪਣੀ ਪੰਜਵੀਂ ਰੱਸੀ ਪੈ ਗਈ, ਪੰਜਵੀਂ ਪੈ ਗਈ। ਹੁਣ ਇਹ ਛੇਵੀਂ ਹੈ। ਦੇਖੋ, ਇਹ ਛੇਵੀਂ ਰੱਸੀ ਹੈ। ਛੇਵੀਂ ਉਸੇ ਤਰ੍ਹਾਂ ਹੀ ਪੈਣੀ ਹੈ, ਪੰਜਵੀਂ ਪਈ ਹੈ, ਛੇਵੀਂ ਉਵੇਂ ਪਊ। ਦੇਖੋ, ਸਾਵੇਂ ਥਾਂ 'ਚ ਹੀ ਪਈ ਹੈ ਇਹ। ਦੇਖੋ, ਆ ਵੀ ਜੁੜ ਗਈ। ਹੁਣ ਮੈਂ ਉੱਧਰ ਪਾ ਲਿਆਉਣੀ ਹੈ, ਇਸੇ ਤਰ੍ਹਾਂ ਹੀ ਉੱਧਰ ਪੈਣੀ। ਦੇਖੋ, ਆਪਣੀ ਛੇਵੀਂ ਰੱਸੀ ਪੈ ਗਈ। ਦੇਖੋ, ਅਤੇ ਹੁਣ ਆਪਣੀ ਸੱਤਵੀਂ ਹੈ। ਸੱਤਵੀਂ ਰੱਸੀ ਇੱਥੋਂ ਤਾਂ ਇਸੇ 14 ਦੀਆਂ 14 ਇੱਧਰ ਹੀ ਆਉਣਗੀਆਂ। ਹੁਣ ਆਪਣੀਆਂ ਇਹ ਤਿੰਨ ਚੱਕੀਆਂ ਜਾਣਗੀਆਂ। ਦੇਖੋ, 2, 4, 6, ਇਹ 6 ਚੱਕੀਆਂ ਜਾਣਗੀਆਂ। ਦੇਖੋ, ਅਤੇ ਜੀ ਵਾਲੀਆਂ ਨੱਪੀਆਂ ਜਾਣਗੀਆਂ, ਇੱਧਰਲੀਆਂ 6 ਚੱਕੀਆਂ ਜਾਣਗੀਆਂ। ਦੇਖੋ, ਇਹ ਆਪਣੀ ਹੈਗੀ ਸੱਤਵੀਂ ਰੱਸੀ ਪਊਗੀ।
ਇੱਥੋਂ ਦਾ ਸਾਵੀਆਂ ਹੀ ਆਉਣਗੀਆਂ। ਇਹ ਸੱਤਵੀਂ ਰੱਸੀ ਆ ਦੇਖੋ, ਇਹ 6 ਚੱਕੀਆਂ ਗਈਆਂ, ਇਹ ਨੱਪੀਆਂ ਗਈਆਂ ਜੀ ਵਾਲੀਆਂ, 6 ਇੱਧਰੋਂ ਚੱਕੀਆਂ ਗਈਆਂ। ਸੱਤਵੀਂ ਤੇ ਅੱਠਵੀਂ ਐਵੇਂ ਪੈਣਗੀਆਂ, ਇਹ ਪਾ ਲੈਂਦੇ ਹਾਂ। ਫਿਰ ਤੁਹਾਨੂੰ ਇਹ ਆਪਾਂ ਨੌਵੀਂ ਰੱਸੀ 'ਤੇ ਦੱਸਾਂਗੇ ਹੁਣ। ਲਓ ਜੀ ਦੇਖੋ, ਆਪਾਂ ਪਹਿਲਾਂ ਇਹ ਰੈੱਡ ਕਲਰ ਦਾ ਜਦੋਂ ਆਪਾਂ ਸੰਘਾ ਭੰਨਿਆ ਸੀਗਾ ਤੇ ਦੋ ਜੀ ਚੱਕਿਆ ਸੀ ਇਕੱਲਾ, ਦੋ ਰੱਸੀਆਂ ਪਾਈਆਂ, ਫਿਰ ਆਪਾਂ ਦੋ ਦੋ ਰੱਸੀਆਂ ਪਾਸਿਆਂ ਤੋਂ ਚੱਕੀਆਂ, ਫਿਰ ਦੋ ਪਾਈਆਂ, ਫਿਰ ਦੋ ਦੋ ਚੱਕੀਆਂ, ਚਾਰ ਚਾਰ ਕਰ ਲਈਆਂ, ਫਿਰ ਦੋ ਪਾਈਆਂ ਰੱਸੀਆਂ, ਫਿਰ ਆਪਾਂ ਇਹ 6 ਚੱਕ ਲਈਆਂ ਤੇ ਜੀ ਨੱਪਤਾ, 6 ਇੱਧਰਲੀਆਂ ਚੱਕ ਲਈਆਂ, ਦੋ ਪਾ ਲਈਆਂ। ਦੇਖੋ ਹੁਣ ਆਪਾਂ ਇਹ 8 ਰੱਸੀਆਂ ਹੋ ਗਈਆਂ ਆਪਣੀਆਂ, ਹੁਣ ਨੌਵੀਂ ਹੈ। ਨੌਵੀਂ ਦੇਖ ਲਓ ਕਿਸ ਤਰ੍ਹਾਂ ਪਊਗੀ, ਇਸ ਤਰ੍ਹਾਂ 1 2 ਇੱਧਰੋਂ ਨੱਪ ਕੇ ਤੇ ਦੋ ਹੀ ਇੱਧਰੋਂ ਨੱਪਣੀਆਂ। ਦੇਖੋ ਅਸੀਂ ਦੋ ਤੇ ਇਸ ਤਰ੍ਹਾਂ ਇਹ ਪਊਗੀ। ਦੇਖੋ ਇਸੇ ਤਰ੍ਹਾਂ ਹੀ ਇਹ ਦੂਜੇ ਪਾਸੇ ਜਾਊਗੀ। ਥੋੜ੍ਹਾ ਜਿਹਾ ਨਾ ਗਲਾ ਖਰਾਬ ਹੈ ਮੇਰਾ। ਇਹ ਨੌਵੀਂ ਰੱਸੀ ਹੈ ਤੇ ਇੱਕ ਦਸਵੀਂ ਨਾਲ ਇਹ ਪੂਰੀ ਹੋਊਗੀ, 10 ਰੱਸੀਆਂ ਪੈਣਗੀਆਂ। ਹੁਣ ਦੂਜੇ ਪਾਸੇ ਦਿਖਾਉਂਦੇ ਤੁਹਾਨੂੰ। ਦੇਖੋ ਇੱਧਰ ਆ ਗਏ ਆਪਾਂ, ਉਹ ਰੱਸੀ ਇੱਕ ਉੱਧਰ ਹੈਗੀ, ਇੱਕ ਇੱਧਰ ਆ ਗਈ। ਦੇਖੋ ਆਹ ਨੱਪੀ ਹੈ, ਆਹ ਚੱਕੀਆਂ। ਇਹ ਐਂ ਨੇੜੇ ਹੋ ਜਾਊਗਾ ਹੌਲੀ ਹੌਲੀ, ਜਿਵੇਂ ਜਿਵੇਂ ਬੁਣੀ ਜਾਵਾਂਗੇ ਡੱਬੀ ਬਣ ਜੂਗੀ ਇਹ। ਹੁਣ ਆਪਾਂ ਦੂਜੇ ਪਾਸੇ ਚੱਲਦੇ ਹਾਂ। ਦੇਖੋ ਜੀ ਹੁਣ ਇਹ 10ਵੀਂ ਰੱਸੀ ਹੈ, ਦੇਖੋ ਇਸ ਤਰ੍ਹਾਂ ਇਹਦੇ ਥੱਲੇ ਦੀ ਜੋ ਚੱਲ ਉੱਧਰੋਂ ਪਾ ਲਿਆ। ਹੁਣ ਇੱਧਰ 10 ਹੋਊਗਾ, 2 4 6 8 10। ਦੂਜੇ ਪਾਸੇ ਪਾ ਕੇ ਫਿਰ ਤੁਹਾਨੂੰ 11ਵੀਂ ਰੱਸੀ 'ਤੇ ਵਿਖਾਵਾਂ। ਦੇਖੋ ਜੀ ਹੁਣ 11ਵੀਂ ਹੈ ਇਹ। ਹੁਣ ਆਪਾਂ ਇੱਧਰੋਂ ਦੋ ਹੋਰ ਨੱਪਣੀਆਂ, ਦੋ ਇੱਧਰੋਂ ਨੱਪਣੀਆਂ। ਦੇਖੋ ਚਾਰ ਇੱਧਰੋਂ ਨੱਪੀਆਂ ਗਈਆਂ, ਦੋ ਤੇ ਦੋ ਜੀ ਤੇ ਦੋ ਆ, ਚਾਰ, 6 ਚੱਕੀਆਂ, ਚਾਰ ਇੱਧਰੋਂ ਨੱਪੀਆਂ। ਇਹ 11ਵੀਂ ਰੱਸੀ ਆਪਣੀ। ਦੇਖੋ 11ਵੀਂ ਉੱਧਰੋਂ ਪਾ ਲਿਆਉਂਦੇ ਹਾਂ, ਫਿਰ ਤੁਹਾਨੂੰ 12ਵੀਂ ਦੱਸਾਂਗੇ। ਦੇਖੋ ਜੀ ਆਪਣੀ ਹੁਣ ਇਹ 12ਵੀਂ ਰੱਸੀ ਆ ਗਈ। ਜਿਵੇਂ ਆਪਣੀ 11ਵੀਂ ਪਈ ਸੀ, 12ਵੀਂ ਉਸੇ ਤਰ੍ਹਾਂ ਪੈਂਦੀ ਹੈ। ਦੇਖੋ ਦੋ ਰੱਸੀਆਂ ਹੋ ਗਈਆਂ।
ਇਹ ਡੱਬੀ ਵਾਲਾ ਆਪਣਾ ਇੱਕ ਡਿਜ਼ਾਈਨ ਬਣ ਗਿਆ। ਦੇਖੋ, 12ਵੀਂ ਪੈ ਗਈ। ਹੁਣ ਆਪਾਂ 13ਵੀਂ ਤੇ ਤੁਹਾਨੂੰ ਦੱਸਦੇ ਹਾਂ। ਹੁਣ ਆਪਣੀ 13ਵੀਂ ਰੱਸੀ ਆਊਗੀ। ਦੇਖੋ, ਇੱਧਰੋਂ ਉਵੇਂ ਇੱਕਰੀ ਆਉਣੀ ਹੈ, ਇੱਧਰੋਂ ਆਪਣੀ ਦੇਖੋ ਇਕੱਲਾ ਇਹ ਚੱਕਿਆ ਜਾਊ। ਜਿਵੇਂ ਇੱਥੇ ਚੱਕਿਆ ਸੀ, ਪਹਿਲੀ ਰੱਸੀ ਤੇ ਚੱਕਿਆ ਸੀ, ਉਵੇਂ ਇੱਥੇ 13ਵੀਂ ਤੇ ਚੱਕਿਆ ਜਾਊ। 13ਵੀਂ ਰੱਸੀ ਆਪਣੀ ਇਹ। ਦੇਖੋ, 14ਵੀਂ ਇਹਦੇ ਬਰਾਬਰ ਹੀ ਪਊਗੀ। ਇਹ 13ਵੀਂ ਪਾ ਲਈਏ, ਫਿਰ 14ਵੀਂ ਤੁਹਾਨੂੰ ਦਿਖਾਉਣੀ। ਇਹ ਆਪਣੀ 14ਵੀਂ ਰੱਸੀ ਹੈ ਹੁਣ। ਦੇਖੋ, 13ਵੀਂ ਤੇ 14ਵੀਂ ਇੱਕੋ ਜਿਹੀਆਂ ਪਈਆਂ ਦੋਨੇ। ਇਹ ਪਾ ਲਈਏ, ਫਿਰ ਤੁਹਾਨੂੰ 14ਵੀਂ ਪਾ ਦਿਆਂ। ਦੂਜੇ ਪਾਸੇ ਪਾ ਲਿਆ ਮੈਂ। ਦੇਖੋ, ਇਸ ਤਰ੍ਹਾਂ 14ਵੀਂ ਰੱਸੀ, ਇੱਕ ਡਿਜ਼ਾਈਨ ਬਣ ਗਿਆ। ਦੇਖੋ ਆਪਣੀ ਡੱਬੀ। ਇਹ 14ਵੀਂ ਪਾ ਕੇ ਫਿਰ ਤੁਹਾਨੂੰ ਦੱਸ। ਦੇਖੋ ਜੀ, ਆਪਣੀਆਂ 14 ਰੱਸੀਆਂ ਪੈ ਗਈਆਂ। ਹੁਣ ਤੁਹਾਨੂੰ ਮਾੜਾ ਜਿਹਾ ਕਲੋਜ਼ ਕਰਕੇ ਦਿਖਾਉਣੇ ਆ। ਦੇਖੋ, ਇੱਕ ਇਹ ਆਪਣਾ 14 ਰੱਸੀਆਂ ਦਾ ਡੱਬਾ ਹੋ ਗਿਆ। ਦੇਖੋ, 2, 4, 6, 8 ਤੇ 2 10 ਤੇ 2 12 ਤੇ 14। ਦੇਖੋ, ਇਹ ਸੇਮ ਸੇਮ ਬਣਦਾ। ਜਿਵੇਂ ਆ ਪਹਿਲਾਂ ਚੱਕਿਆ ਆਪਾਂ, ਫਿਰ ਆਪਾਂ ਇਹਦੇ ਨਾਲ ਦੋ ਦੋ ਚੱਕੀਆਂ, ਫਿਰ ਇਹ ਚੱਕੀਆਂ, ਫਿਰ ਆਪਾਂ ਇਹ ਨੱਪਿਆ ਤੇ ਇਹ ਚੱਕ ਲਈਆਂ 6 6। ਫਿਰ ਜਦੋਂ ਇਹ ਬਣਾਈਆਂ, ਇਹ ਜਮਾਂ ਇਹਦੇ ਸੇਮ ਬਣਾਈਆਂ। ਦੇਖੋ, ਜਿਵੇਂ ਆਹ ਵਾਲੀ, ਫਿਰ ਆਹ ਵਾਲੀ, ਫਿਰ ਆਹ ਵਾਲੀ ਸੇਮ। ਜਿਹੜੀ ਪਹਿਲੀ ਤੇ ਇਹ 11ਵੀਂ, 13ਵੀਂ ਤੇ 14ਵੀਂ, ਪਹਿਲੀ ਤੇ ਦੂਜੀ ਇੱਕੋ ਜਿਹੀਆਂ ਬਣਦੀਆਂ। ਦੇਖੋ, ਇਸ ਤਰ੍ਹਾਂ ਜਿੰਨਾ ਅੱਧਾ ਡਿਜ਼ਾਈਨ ਬਣਿਆ, ਅੱਧਾ ਹੀ ਉੱਤਰ ਉਵੇਂ ਹੀ ਬਣੂਗਾ ਜਿਵੇਂ ਥੱਲੇ ਬਣਿਆ। ਦੇਖੋ, ਇਹ ਜਦੋਂ ਹੋਰ ਬਣ ਗਿਆ, ਤੁਹਾਨੂੰ ਫਿਰ ਸਮਾਰ ਕੇ ਪਤਾ ਲੱਗ ਜਾਊਗਾ। ਹੁਣ ਆਪਾਂ ਲੀਲੇ ਦਾ, ਇਹ ਲਾਲ ਦਾ ਪਾ ਲਿਆ, ਹੁਣ ਆਪਾਂ ਲੀਲੇ ਦਾ ਪਾਉਣਾ। ਦੇਖੋ ਇੱਥੋਂ ਹੁਣ ਆਪਾਂ ਕਲਰ ਬਦਲਾਂਗੇ। ਦੇਖੋ, ਲੀਲੇ ਕਲਰ ਦਾ ਲਾਵਾਂਗੇ। ਦੇਖੋ, ਆਹ ਸੀ ਇਹ ਆਪਣਾ ਲੀਲਾ ਕਲਰ ਆ ਗਿਆ। ਦੇਖੋ, ਇਹ ਦੂਰੋਂ ਥੋੜ੍ਹਾ ਜਿਹਾ ਦਿਸਦਾ ਨਹੀਂ ਆ। ਲੀਲੇ ਦਾ ਆਪਾਂ ਸੰਘਾ ਭੰਨ ਲਿਆ। ਦੇਖੋ ਇਹ ਵਾਲਾ। ਹੁਣ ਆਪਾਂ ਇੱਧਰੋਂ 6 ਰੱਸੀਆਂ ਚੱਕਣੀਆਂ। ਦੇਖੋ, 2, 4, 6। ਦੇਖੋ, 1, 2, 3, 4, 5, 6। ਹੁਣ ਆਪਾਂ ਇਹਨਾਂ 'ਚੋਂ ਦੋ ਥੱਲੇ ਦੱਬਣੀਆਂ, ਦੋ ਰੱਸੀਆਂ, ਤੇ ਇੱਧਰ 6 ਆ। ਦੇਖੋ, 1, 2, 3, 4, 5, 6। ਦੇਖੋ, ਇਸ ਤਰ੍ਹਾਂ। ਹੁਣ ਆਪਾਂ ਜਿਹੜਾ ਇਹ ਸਾਰਾ ਨੱਪਿਆ ਜਾਊਗਾ। ਦੇਖੋ, ਆਹ ਇਹ ਵਾਲਾ, ਇਹ 'ਚੋਂ ਕੋਈ ਨਹੀਂ ਚੱਕਣੀ ਆਪਾਂ।
ਇਹ 'ਚੋਂ ਆਪਾਂ ਕੋਈ ਨਹੀਂ ਚੱਕਣੀ, ਇਹ ਨੱਪਣਾ ਵੇਖੋ। ਤੇ ਇੱਧਰੋਂ ਆਪਾਂ 6 ਚੱਕਣੀਆਂ, 1 2 3 4 5 6, 6 ਚੱਕ ਲਈਆਂ, ਦੋ ਇੱਧਰੋਂ ਨੱਪ ਦੇਣੀਆਂ। ਦੇਖੋ ਆਹ ਦੋ ਤੇ ਆਹ 6 ਚੱਕਣੀਆਂ। ਦੇਖੋ 1 2 3 4 5 6, 6 ਚੱਕ ਲਈਆਂ। ਇਹ ਜੇ ਆਪਾਂ ਚੱਕੀਆਂ ਸੀ, ਇਹ ਡੱਬੀ ਇਸ ਤਰ੍ਹਾਂ ਬਣੂਗੀ। ਆਹ ਨੱਪਿਆ ਜਾਊਗਾ। ਦੇਖੋ ਇੱਧਰੋਂ ਲੀਲਾ ਇਸ ਤਰ੍ਹਾਂ, ਇਹਨੂੰ ਆਪਾਂ ਐਂ ਕਰ ਲੈਣਾ ਕੋਲ, ਦੂਰ ਦੂਰ ਨਹੀਂ ਰੱਖਣੇ ਆਪਾਂ, ਨੇੜੇ ਨੇੜੇ ਕਰ ਲੈਣੇ। ਦੇਖੋ ਇਸ ਤਰ੍ਹਾਂ ਆਹ ਨੱਪਿਆ ਗਿਆ, ਇੱਧਰੋਂ ਤੁਹਾਨੂੰ ਕਰਕੇ ਇੱਧਰੋਂ ਆਹ ਨੱਪਤਾ, 6 ਚੱਕ ਲਈਆਂ, ਦੋ ਨੱਪਤੀਆਂ। ਦੇਖੋ ਆਹ ਸੀ 6 ਚੱਕ ਲਈਆਂ, ਇਹ ਸਾਰਿਆਂ ਨੱਪਦਾ ਲੀਲਾ, ਉੱਤੋਂ ਦੀ ਟਪਾਤੀ ਆ ਰੱਸੀ। ਫਿਰ ਇੱਧਰੋਂ ਲਾਲ ਦੀਆਂ 6 ਚੱਕ ਲਈਆਂ, ਦੋ ਆ ਨੱਪਤੀਆਂ। ਦੇਖੋ ਇੱਧਰ ਆਹ ਸੀ 6 ਚੱਕ ਲਈਆਂ, ਫਿਰ ਆਹ ਲੀਲੀਆਂ ਨੱਪਤੀਆਂ। ਹੁਣ ਇਹ ਪਊਗੀ ਉੱਧਰ ਪਾ ਕੇ ਲਿਆ ਕੇ ਤੁਹਾਨੂੰ ਫਿਰ ਦਿਖਾਉਣੇ। ਦੇਖੋ ਇੱਧਰ ਵੀ ਆਏ ਹੋਏ ਲੀਲਾ ਨੱਪਤਾ, 6 ਚੱਕ ਲਈਆਂ, ਦੋ ਵਿੱਚ ਨੱਪਤੀਆਂ, ਇਹ ਸਾਰੀਆਂ ਨੱਪਤੀਆਂ। ਇੱਧਰੋਂ ਫਿਰ 6 ਚੱਕ ਲਈਆਂ ਲਾਲ ਦੀਆਂ, ਦੋ ਨੱਪ ਕੇ 6 ਚੱਕ ਕੇ ਲੀਲੇ ਦੀਆਂ ਫਿਰ ਨੱਪਤੀਆਂ, ਰੱਸੀ ਜਾਂਦੀ ਉੱਧਰ। ਹੁਣ ਆਪਣੀ ਇੱਧਰ ਫੇਰ ਪਊਗਾ। ਦੇਖੋ ਇਹ ਆਪਣੀ ਦੂਜੀ ਰੱਸੀ ਹੈ ਲੀਲੇ ਦੀ। ਦੇਖੋ 6 ਚੱਕਣੀਆਂ, ਇਹ ਦੋ ਨੱਪਣੀਆਂ ਵਿੱਚ ਆਸਨ 'ਚ, ਆ ਚੱਕਣੀਆਂ। ਹੁਣ ਆਹ ਲੀਲਾ ਸਾਰਾ ਹੀ ਨੱਪਣਾ, ਇਹ ਚੱਕਣਾ, ਇਹ ਦੋ ਨੱਪਣੀਆਂ, ਇਹ ਚੱਕਣਾ। ਇਸ ਤਰ੍ਹਾਂ ਦੋ ਰੱਸੀਆਂ ਪਾਈਆਂ ਆਪਾਂ। ਹੁਣ ਅਗਲੀ ਤੀਜੀ ਰੱਸੀ ਤੇ ਤੁਹਾਨੂੰ ਦੱਸਾਂਗੇ। ਦੂਜੀ ਰੱਸੀ ਉਹ ਸੇਮ ਤੋਂ ਸੇਮ ਪਈ ਹੈ ਪਹਿਲੀ ਰੱਸੀ, ਤੀਜੀ ਤੇ ਦੱਸਾਂਗੇ। ਹੁਣ ਆਪਣੀ ਤੀਜੀ ਰੱਸੀ ਆ ਗਈ। ਦੇਖੋ ਹੁਣ ਇੱਧਰ ਆਪਾਂ ਚਾਰ ਰੱਸੀਆਂ ਲੈਣੀਆਂ, 1 2 3 4, 4 ਲੈ ਲਈਆਂ, ਦੋ ਆ ਇੱਧਰ, 6 ਸੀਗੀਆਂ, 4 ਰਹੀਆਂ, ਦੋ ਆ, ਦੋ ਆਪਾਂ ਪਿਛਲੀ ਵਾਰ ਨੱਪੀਆਂ ਸੀ। ਦੇਖੋ ਦੋ ਦੋ ਇੱਧਰੋਂ ਲੈ ਲੈਣੀਆਂ, 6 ਨੱਪ ਦੇਣੀਆਂ, 6 ਨੱਪ ਦੀਆਂ, 4 ਇੱਧਰੋਂ ਚੱਕ ਲਈਆਂ, 4 ਇੱਧਰੋਂ। ਹੁਣ ਇੱਕ ਦੋ ਇੱਧਰੋਂ ਚੱਕ ਲੈਣੀਆਂ। ਦੇਖੋ ਦੋ ਇੱਥੋਂ ਚੱਕ ਲੈਣੀਆਂ, ਆਹ ਦੋ ਦੋ ਇੱਧਰ ਰਲਦੀਆਂ ਹੋਣਗੀਆਂ। ਦੇਖੋ, ਚਾਰ ਆ, 1 2 3 4 5 6, ਇਹ ਵੀ 6 ਹੋ ਗਈਆਂ ਤੇ 6 ਹੀ ਇੱਧਰ ਹੋ ਜਾਣਗੀਆਂ। ਦੇਖੋ, 2 3 4, ਦੋ ਲੀਲੀਆਂ, ਚਾਰ ਇਹ ਲਾਲ। ਹੁਣ 6 ਨੱਪੀਆਂ ਜਾਣਗੀਆਂ। ਦੇਖੋ, ਦੋ ਇਹ, ਦੋ ਆ ਪਹਿਲਾਂ ਨੱਪ ਕੇ ਗਏ ਸੀ, ਦੋ ਇੱਧਰੋਂ। ਦੇਖੋ, ਇਹ ਜਦੋਂ ਥੋੜ੍ਹਾ ਜਿਹਾ ਇੱਧਰ ਬੁਣਿਆ ਗਿਆ ਨਾ, ਫਿਰ ਇਹ ਵੀ ਗਹਿਰੀ ਗਹਿਰੀ ਡੱਬੀ ਦਿਸਣ ਲੱਗ ਜਾਊਗੀ। ਇਹ 'ਚ ਹੋਰ ਡਿਜ਼ਾਈਨ ਬਣਿਆ, ਇਹ 'ਚ ਹੋਰ ਬਣੂਗਾ। ਜਿਹੜਾ ਫੇਰ ਆਪਾਂ ਲਾਲ ਪਾਵਾਂਗੇ, ਉਹ 'ਚ ਡਿਜ਼ਾਈਨ ਹੋਰ ਬਣੂਗਾ। ਠੀਕ ਹੈ ਨਾ ਜੀ? ਆਹ ਡਿਜ਼ਾਈਨ ਹੋਰ ਬਣਿਆ ਇਹ 'ਚ ਡੱਬੀ, ਇਹ 'ਚ ਹੋਰ ਡੱਬੀਆਂ ਬਣਨਗੀਆਂ। ਜਿਹੜਾ ਤੀਜੇ 'ਚ ਫੁਲਕਾਰੀ ਦਾ ਗਲਖਹਿਰਾ ਬਣੂਗਾ ਤੀਜੇ, ਜਦੋਂ ਆਪਾਂ ਰੈੱਡ ਕਲਰ ਦਾ ਪਾਇਆ ਉਦੋਂ। ਆਹ ਤੀਜੀ ਰੱਸੀ, ਚੌਥੀ ਇਹਦੇ ਸੇਮ ਹੀ ਪੈਣੀ ਇਸੇ ਤਰ੍ਹਾਂ, ਜਿਵੇਂ ਇਹ ਟੱਪੀ ਹੈ, ਚੌਥੀ ਐਂ ਟੱਪਣੀ ਹੈ। ਚਾਰ ਪੈ ਗਈਆਂ। ਦੇਖੋ, ਹੁਣ ਪੰਜਵੀਂ ਰੱਸੀ ਪਊਗੀ। ਪੰਜਵੀਂ ਰੱਸੀ 'ਚ ਦੋ ਰੱਸੀਆਂ ਰਹਿ ਜਾਣਗੀਆਂ। ਦੇਖੋ ਜੀ, ਪਹਿਲਾਂ ਹੀ 6 ਸੀਗੀਆਂ, ਹੁਣ ਫੇਰ 4, ਹੁਣ 2। ਦੇਖੋ, ਇੱਧਰੋਂ ਦੋ ਹੋਰ ਰਲ ਜਾਣਗੀਆਂ। ਦੇਖੋ, 1 2 3 4 5 6, 6 ਹੋ ਗਈਆਂ। ਦੇਖੋ, ਚਾਰ ਲੀਲੀਆਂ ਰਲ ਗਈਆਂ, ਦੋ ਲਾਲ, 6। ਇੱਧਰੋਂ ਵੀ ਦੋ ਲਾਲ, ਦੋ ਲਾਲ, ਦੋ ਆ ਲੀਲੀਆਂ, ਦੋ ਲੀਲੀਆਂ ਚੋਂ ਆ ਗਈਆਂ, ਦੋ ਆ ਰਹੀਆਂ। ਦੇਖੋ, ਇਹ ਪੰਜਵੀਂ ਰੱਸੀ ਹੈ ਤੇ ਛੇਵੀਂ ਇਹਦੇ ਨਾਲ ਦੀ ਪਊਗੀ। ਇਹ ਆਪਾਂ ਬਣਾ ਲੈਂਦੇ ਹਾਂ, ਫਿਰ ਸੱਤਵੀਂ ਰੱਸੀ ਤੇ ਤੁਹਾਨੂੰ ਦੱਸਾਂਗੇ। ਦੇਖੋ ਜੀ, ਆਪਾਂ ਪਾ ਲਈਆਂ ਇਹ 6 ਰੱਸੀਆਂ, 2 4 6। ਦੇਖੋ ਇੱਧਰੋਂ ਹੁਣ ਆਪਣੀ ਇਹ ਸੱਤਵੀਂ ਰੱਸੀ ਆਊਗੀ, ਉਹ ਤੁਹਾਨੂੰ ਦਿਖਾਉਣੇ ਅੱਗੇ। ਦੇਖੋ ਜੀ, ਹੁਣ ਸੱਤਵੀਂ ਰੱਸੀ ਪਊਗੀ ਆਪਣੀ। ਦੇਖੋ ਇਹ ਪਈ। ਹੁਣ ਆਪਾਂ ਇਹ 2 3 ਤੇ 4 ਹੋਊਗਾ, 5 ਤੇ 6 ਹੋਊਗਾ। ਦੇਖੋ, 6 ਰੱਸੀਆਂ, 1 2 3 4 5 6। ਇਹ 6 6 ਰੱਸੀਆਂ ਨੱਪ ਲੈਣੀਆਂ ਤੇ ਇੱਧਰ ਆਪਾਂ ਇਹ ਦੋ ਰੱਸੀਆਂ ਚੱਕਣੀਆਂ। ਦੇਖੋ, ਇਹ 14 ਰੱਸੀਆਂ ਦਾ ਸੰਘਾ, 6 ਤਾਂ ਇੱਧਰ ਨੱਪ ਲਈਆਂ, ਦੋ ਚੱਕ ਲਈਆਂ, 8 6।
ਤੇ ਹੁਣ ਆਪਾਂ ਇਹ 6 ਨੱਪਤੀਆਂ, ਇੱਧਰੋਂ 6 ਲੀਲੀਆਂ ਚੱਕ ਲਈਆਂ। ਦੇਖੋ 2 4 6, ਇਹ ਜੀ ਵਾਲੀਆਂ ਨੱਪਣੀਆਂ, ਇਹ ਚੱਕ ਲਈਆਂ। ਦੇਖੋ ਦੁਬਾਰੇ ਫਿਰ ਤੁਹਾਨੂੰ ਸਮਝਾ ਦਿਆਂਗੇ। 1 2 3, ਇਹ ਚੱਕਣੀਆਂ ਆਪਾਂ। ਦੇਖੋ ਇਹ ਵਾਲੀਆਂ 6 ਨੱਪਣੀਆਂ, ਦੇਖੋ 2 4 6, ਇਹਨੂੰ ਚੱਕ ਲਿਆ ਇਸ ਤਰ੍ਹਾਂ। ਇੱਧਰੋਂ ਆਪਾਂ ਇਹ 6 ਲਾਲ ਨੱਪਤੀਆਂ, 2 ਚੱਕ ਲਈਆਂ ਲਾਲ, 6 ਨੱਪਤੀਆਂ ਲਾਲ, 6 ਲੀਲੀਆਂ ਚੱਕ ਲਈਆਂ, ਜੀ ਵਾਲੀਆਂ ਨੱਪਤੀਆਂ, 6 ਚੱਕ ਲਈਆਂ, 6 ਲਾਲ ਨੱਪਤੀਆਂ, 2 ਚੱਕ ਕੇ 6 ਲਾਲ ਨੱਪਤੀਆਂ। ਇਹ ਆਪਣੀ ਸੱਤਵੀਂ ਰੱਸੀ ਹੈ, ਸੱਤਵੀਂ ਰੱਸੀ ਪੈ ਗਈ ਆਪਣੀ। ਤੇ ਅੱਠਵੀਂ ਇਹਦੀ ਸੇਮ ਪਊਗੀ ਤੇ ਨੌਵੀਂ ਤੇ ਦੱਸਾਂਗੇ ਤੁਹਾਨੂੰ। ਦੇਖੋ ਜੀ ਇੱਧਰ ਵੀ ਉਸੇ ਤਰ੍ਹਾਂ ਆ ਗਈ, ਆਹ ਡੱਬੀ ਬਣਦੀ ਹੈ ਇੱਥੇ। ਤੇ ਇਹ ਜਿਹੜਾ ਜੀ ਵਾਲੀ ਜਿਹੜਾ ਇਹ ਜਦੋਂ ਹੌਲੀ ਹੌਲੀ ਬੁਣਿਆ ਗਿਆ, ਇਹ ਸੰਘਣੀ ਹੁੰਦੀ ਜਾਊਗਾ। ਆਹ ਚੀਜ਼ ਸੰਘਣੀ ਹੁੰਦੀ ਜਾਊਗੀ ਜਦੋਂ ਇਹ ਬੁਣਿਆ ਜਾਊਗਾ। ਦੇਖੋ ਆਹ ਰੱਸੀ ਅੱਠਵੀਂ ਸੇਮ ਸੇਮ ਪਊਗੀ, 2 ਚੱਕਣੀਆਂ, ਤਿੰਨ ਨੱਪਣੀਆਂ, ਇਹ 6 ਰੱਸੀਆਂ, 6 ਚੱਕਣੀਆਂ, 6 ਚੱਕਣੀਆਂ। ਦੇਖੋ ਲੀਲੀਆਂ, 6 ਲਾਲ ਨੱਪ ਕੇ 2 ਚੱਕਣੀਆਂ। ਇਹ ਦੋ ਰੱਸੀਆਂ ਇੱਕੋ ਜਿਹੀਆਂ ਹੀ ਪੈਂਦੀਆਂ। ਦੇਖੋ ਛੇਵੀਂ ਆ, ਸੱਤਵੀਂ ਤੇ ਅੱਠਵੀਂ ਪੈ ਗਈ। ਹੁਣ ਤੁਹਾਨੂੰ ਨੌਵੀਂ ਤੇ ਦੱਸਦੇ ਹਾਂ। ਦੇਖੋ ਹੁਣ ਆਪਣੀ ਨੌਵੀਂ ਰੱਸੀ ਹੈ, ਇਹ ਨੌਵੀਂ ਰੱਸੀ ਇਸ ਦੇ ਤਰ੍ਹਾਂ ਪਊਗੀ, ਜਿਵੇਂ ਆਹ ਪਈ ਹੈ ਛੇਵੀਂ, ਪੰਜਵੀਂ ਤੇ ਛੇਵੀਂ ਰੱਸੀ ਪਈ ਹੈ, ਨੌਵੀਂ ਰੱਸੀ ਇਸੇ ਤਰ੍ਹਾਂ ਪਊਗੀ। ਦੇਖੋ ਇਹ ਦੋ ਰੱਸੀਆਂ ਚੱਕ ਲਈਆਂ ਤੇ ਦੋ ਇੱਧਰ ਨੂੰ ਚੱਕਣੀਆਂ। ਦੇਖੋ ਇਸ ਤਰ੍ਹਾਂ ਆਹ ਬਣੀ ਹੈ, ਇੱਧਰ ਬਣੂਗੀ। ਇਹ ਨੌਵੀਂ ਹੈ ਆਪਣੀ। ਹੁਣ ਆਪਾਂ ਇੱਧਰੋਂ 4 ਲਾਲ ਚੱਕਣੀਆਂ, ਲੀਲੀਆਂ ਚੱਕਣੀਆਂ, 2 ਲਾਲ ਆ, 4 ਲੀਲੀਆਂ। ਦੇਖੋ ਇਹ ਹੋਊਗੀਆਂ 2 4 6 ਰੱਸੀਆਂ। ਇੱਧਰੋਂ ਵੀ ਆਪਾਂ 2 ਲਾਲ ਲੈਣੀਆਂ ਦੇਖੋ ਤੇ 4 ਲੀਲੀਆਂ, ਦੇਖੋ 6 ਹੋ ਗਈਆਂ। ਤੇ ਇਹ ਨੱਪੀਆਂ ਗਈਆਂ ਇੱਥੋਂ, ਜਿਵੇਂ ਇਹ ਪੰਜਵੀਂ ਤੇ ਛੇਵੀਂ ਹੈ, ਇਹ ਨੌਵੀਂ ਤੇ ਦਸਵੀਂ ਇਸ ਤਰ੍ਹਾਂ ਬਣਨਗੀਆਂ, ਪੰਜਵੀਂ ਛੇਵੀਂ ਵਾਂਗੂ। ਤੇ ਇੱਧਰੋਂ ਵੀ ਆਪਣੀਆਂ 2 ਚੱਕੀਆਂ ਗਈਆਂ। ਇਹ ਨੌਵੀਂ ਰੱਸੀ ਪੈ ਗਈ, ਦਸਵੀਂ ਇਹਦੇ ਨਾਲ ਹੀ ਪਊਗੀ ਇਸੇ ਤਰ੍ਹਾਂ। ਫਿਰ 11ਵੀਂ 'ਚ ਤੁਹਾਨੂੰ ਦੱਸਦੇ ਹਾਂ। ਹੁਣ ਆਪਣੀ ਇਹ 10ਵੀਂ ਰੱਸੀ ਪੈਂਦੀ ਹੈ।
10ਵੀਂ ਉਹਦੇ ਉਵੇਂ ਹੀ ਪਊਗੀ ਜਿਵੇਂ ਆਪਾਂ ਪਹਿਲਾਂ ਪਾਈ ਹੈ, ਦੇਖੋ ਬਰਾਬਰ ਹੀ ਇਸ ਤਰ੍ਹਾਂ। ਹੁਣ ਆਪਣੀ 11ਵੀਂ ਰੱਸੀ ਪਊਗੀ ਅਗਲੇ ਵਾਰ। ਦੇਖੋ ਜੀ, ਹੁਣ ਆਪਣੀ 11ਵੀਂ ਰੱਸੀ ਪਊਗੀ, ਤੁਹਾਨੂੰ ਦਿਖਾਉਂਦੇ ਹਾਂ। ਇਹ ਆਪਣੀ 11ਵੀਂ ਰੱਸੀ ਹੈ। ਹੁਣ ਆਪਣੀਆਂ ਇੱਧਰੋਂ ਦੋ ਸੀਗੀਆਂ, ਹੁਣ ਚਾਰ ਹੋ ਜਾਣਗੀਆਂ। ਦੇਖੋ ਇੱਧਰੋਂ ਆਪਣੇ ਇੱਧਰੋਂ ਦੋ ਲੀਲੀਆਂ ਨੱਪੀਆਂ ਜਾਣਗੀਆਂ, ਇੱਕ ਲੀਲੀ ਰਹਿ ਜਾਊਗੀ, 2 4 ਤੇ ਦੋ ਲਾਲ ਇੱਧਰੋਂ ਆ ਜਾਣਗੀਆਂ। ਦੇਖੋ 6 ਹੋ ਗਈਆਂ ਇਸ ਤਰ੍ਹਾਂ। ਇਸ ਤਰ੍ਹਾਂ ਹੀ ਇੱਧਰੋਂ ਹੋਣਗੀਆਂ। ਦੇਖੋ 6 ਹੋ ਗਈਆਂ, ਦੋ ਲੀਲੀਆਂ, ਦੋ ਲਾਲ, 4 ਤੇ ਹੁਣ 4 ਇੱਧਰੋਂ ਹੋ ਜਾਣਗੀਆਂ। 11ਵੀਂ ਰੱਸੀ ਆਪਣੀ। ਦੇਖੋ ਇਹ ਡੱਬੀ ਬਣਨ ਲੱਗ ਗਈ ਨਾ ਇੱਧਰ, ਇਹਦੇ ਇਸ ਤਰ੍ਹਾਂ ਬਣੀ ਹੈ ਡੱਬੀ। ਦੇਖੋ ਇੱਥੇ ਆਹ ਹੋਰ ਡਿਜ਼ਾਈਨ ਹੈ, ਆਹ ਹੋਰ, ਆਹ ਹੋਰ। ਹੁਣ ਇੱਕ ਤੀਜਾ ਹੋਰ ਬਣੂਗਾ। ਇਹ 'ਚ ਜਿਹੜਾ ਗਲਖਹਿਰਾ ਬਣਨਾ ਉਹ ਅਗਲੀ ਵੀਡੀਓ 'ਚ ਦੱਸਾਂਗੇ। ਆਪਣੀ 11ਵੀਂ 12ਵੀਂ ਪਾ ਕੇ ਫਿਰ 13ਵੀਂ ਤੇ 14ਵੀਂ। ਹੁਣ ਇਹ 12ਵੀਂ ਰੱਸੀ ਪੈਂਦੀ ਆਪਣੀ। ਦੇਖੋ ਇਹ ਸੇਮ ਹੀ ਪਊਗੀ 12ਵੀਂ। 12 ਰੱਸੀਆਂ ਹੋਊਗੀਆਂ, ਹੁਣ ਦੋ ਰਹਿ ਗਈਆਂ ਆਪਣੀਆਂ। 14 ਰੱਸੀਆਂ ਦਾ ਸੰਘਾ ਇਹ, 12 ਹੋਊਗੀਆਂ। ਹੁਣ ਆਪਣੀ 13ਵੀਂ ਰੱਸੀ ਸ਼ੁਰੂ ਹੋ ਗਈ। ਦੇਖੋ ਇਹ 3 6 ਚੱਕ ਲਈਆਂ, 2 4 6 ਲਾਲ। ਹੁਣ ਇੱਧਰੋਂ ਆਪਾਂ 6 ਲੀਲੀਆਂ 'ਚ ਲਾਲ ਇੱਧਰੋਂ ਚੱਕ ਲਈਆਂ, ਇਹ ਦੋ ਨੱਪਣੀਆਂ। 6 ਲਾਲ ਚੱਕ ਲਈਆਂ ਇੱਧਰੋਂ, ਦੇਖੋ ਦੋ ਲਾਲ ਨੱਪਦੀਆਂ, 6 ਚੱਕ ਲਈਆਂ ਇੱਧਰੋਂ, 6 6 12 ਤੇ 2 14। ਹੁਣ ਇਹ ਸਾਰੀਆਂ ਨੱਪੀਆਂ ਜਾਣਗੀਆਂ, ਇੱਧਰੋਂ ਇੱਧਰੋਂ ਚੱਕੀਆਂ ਜਾਣਗੀਆਂ। ਦੇਖੋ 2 4 6 ਤੇ ਆਹ ਲੀਲੀਆਂ ਸਾਰੀਆਂ ਨੱਪੀਆਂ ਜਾਣਗੀਆਂ, ਜਿਹੜੀ ਪਹਿਲੀ ਤੇ ਦੂਜੀ ਪਈ ਸੀ। ਹੁਣ 13ਵੀਂ ਤੇ 14ਵੀਂ ਜਮਾਂ ਸੇਮ ਸੇਮ ਪਊ। ਇਹ ਅੱਧਾ ਬਣ ਜੇ ਅੱਧਾ ਉਸ ਤਰ੍ਹਾਂ ਹੀ ਬਣਾਉਣਾ ਬਸ। ਦੇਖੋ ਇਹ 13ਵੀਂ ਰੱਸੀ ਪਏਗੀ, 14ਵੀਂ ਦੇ ਬਰਾਬਰ ਹੀ ਪਊਗੀ, ਉਹ ਪਾ ਕੇ ਦਿਖਾਉਣੇ ਆ। ਦੇਖੋ ਜੀ ਆਪਣੀਆਂ 14 ਰੱਸੀਆਂ ਪੈ ਗਈਆਂ। ਦੇਖੋ 2 4 6 8 2 10 12 14, 14 ਰੱਸੀਆਂ ਦਾ ਸੰਘਾ। ਦੇਖੋ 14 ਪੈ ਗਈਆਂ ਇੱਥੇ ਵੀ ਆ। ਦੇਖੋ ਇਹ ਅੱਧਾ ਜਿਵੇਂ ਬਣ ਜਾਂਦਾ। ਦੇਖੋ 2 4 6 ਪੈ ਗਈਆਂ, ਸੱਤਵੀਂ ਇਸ ਤਰ੍ਹਾਂ ਪਾਉਂਗੀ, 6 ਫਿਰ ਇਹ ਉਤਲੀਆਂ ਇਸੇ ਤਰ੍ਹਾਂ ਹੀ ਪੈਣਗੀਆਂ ਜਿਵੇਂ ਥੱਲੇ ਪਈਆਂ, ਇਹ 'ਚ ਵੀ ਇਸੇ ਤਰ੍ਹਾਂ ਹੀ। ਦੇਖੋ ਇਹ ਆਪਣੇ ਦੋ ਡਿਜ਼ਾਈਨ ਹੋ ਗਏ, ਕੇ ਤੇ ਕੇ ਹੋ ਗਿਆ। ਇਹ ਥੋੜ੍ਹਾ ਜਿਹਾ ਬਿਰਲਾ ਹਜੇ, ਜਦੋਂ ਇਹ ਹੋ ਗਿਆ ਸੰਘਣਾ ਹੋਰ ਬੁਣਿਆ ਤੇ ਉਦੋਂ ਇਹ ਸੰਘਣਾ ਹੋ ਗਿਆ ਜਦੋਂ, ਉਦੋਂ ਇਹ ਥੋੜ੍ਹਾ ਜਿਹਾ ਹੋਰ ਬਣਿਆ ਸੰਘਣਾ ਹੋ ਜਾਊਗਾ, ਫਿਰ ਇਹ ਡਿਜ਼ਾਈਨ ਸੋਹਣਾ ਦਿਖਾਈ ਦੇਣ ਲੱਗ ਜਾਊਗਾ। ਹੁਣ ਜਿਹੜਾ ਗਲਖਹਿਰਾ ਪੈਣਾ ਫੁਲਕਾਰੀ ਦਾ, ਉਹ ਅਗਲੀ ਵੀਡੀਓ 'ਚ ਦੱਸਾਂਗੇ। ਇੰਨਾ ਤੁਹਾਨੂੰ ਇਹ ਬਣਾ ਕੇ ਅਸੀਂ ਦੱਸਤਾ, ਹੁਣ ਅਗਲੀ ਵੀਡੀਓ 'ਚ ਦੱਸਾਂਗੇ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ ਤੁਹਾਨੂੰ ਕਿਹੋ ਜਿਹੀ ਲੱਗੀ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।